ਯੂਕਰੇਨ ਤੇ ਰੂਸ ਵਿਚਾਲੇ ਲੰਬੇ ਸਮੇਂ ਤੋਂ ਚੱਲ ਰਹੀ ਜੰਗ ਵਿੱਚ ਪੰਜਾਬ ਦੇ ਨੌਜਵਾਨ ਦੀ ਯੂਕਰੇਨ ਬਾਰਡਰ ਉੱਪਰ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਅੰਮ੍ਰਿਤਸਰ ਦੇ ਤੇਜਪਾਲ ਵਜੋਂ ਹੋਈ ਹੈ। ਤੇਜਪਾਲ ਆਪਣੇ ਪਿੱਛੇ ਪਤਨੀ ਤੇ 2 ਬੱਚੇ ਛੱਡ ਗਿਆ, ਜਿਨ੍ਹਾਂ 'ਚ 3 ਸਾਲ ਦੀ ਬੇਟੀ ਤੇ 6 ਸਾਲ ਦਾ ਬੇਟਾ ਹੈ। ਤੇਜਪਾਲ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਸ ਨੂੰ ਜ਼ਬਰਦਸਤੀ ਰੂਸ 'ਚ ਭਰਤੀ ਕਰਵਾਇਆ ਗਿਆ ਸੀ। 3 ਮਾਰਚ ਨੂੰ ਜਦੋਂ ਉਹਨਾਂ ਦੀ ਫੋਨ ਤੇ ਗੱਲ ਹੋਈ ਤਾਂ ਤੇਜਪਾਲ ਨੇ ਦੱਸਿਆ ਸੀ ਕਿ ਉਹ ਸਰਹੱਦ ਤੇ ਜਾ ਰਿਹਾ ਹੈ। ਤੇਜਪਾਲ ਟੂਰਿਸਟ ਵੀਜ਼ੇ ਤੇ ਰੂਸ ਪਹੁੰਚਿਆ ਸੀ, ਉੱਥੇ ਉਹ ਫੌਜ 'ਚ ਭਰਤੀ ਹੋ ਗਿਆ। ਤੇਜਪਾਲ ਦੀ ਪਤਨੀ ਦਾ ਕਹਿਣਾ ਹੈ ਕਿ ਉਸਨੇ ਨਹੀਂ ਸੋਚਿਆ ਸੀ ਕਿ ਤੇਜਪਾਲ ਕਦੇ ਵਾਪਸ ਨਹੀਂ ਆਵੇਗਾ, ਕਿਉਂਕਿ ਪਰਿਵਾਰ ਉਸ ਨੂੰ ਭੇਜਣ ਲਈ ਤਿਆਰ ਹੀ ਨਹੀਂ ਸੀ। ਸਰਕਾਰ ਤੋਂ ਮੰਗ ਹੈ ਕਿ ਉਸ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਤਾਂ ਜੋ ਅਸੀਂ ਅੰਤਿਮ ਸੰਸਕਾਰ ਕਰ ਸਕੀਏ। ਉਧਰ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਮਾਸਕੋ 'ਚ ਭਾਰਤੀ ਦੂਤਘਰ ਨੇ ਰੂਸੀ ਫੌਜ 'ਚ ਸੇਵਾ ਕਰ ਰਹੇ ਸਾਰੇ ਭਾਰਤੀ ਨਾਗਰਿਕਾਂ ਦੀ ਜਲਦੀ ਰਿਹਾਈ ਤੇ ਵਾਪਸੀ ਲਈ ਨਵੀਂ ਦਿੱਲੀ 'ਚ ਰੂਸੀ ਰਾਜਦੂਤ ਤੇ ਮਾਸਕੋ 'ਚ ਰੂਸੀ ਅਧਿਕਾਰੀਆਂ ਕੋਲ ਇਹ ਮਾਮਲਾ ਜ਼ੋਰਦਾਰ ਢੰਗ ਨਾਲ ਉਠਾਇਆ। ਵਿਦੇਸ਼ ਮੰਤਰੀ ਨੇ ਬਿਆਨ 'ਚ ਅੱਗੇ ਕਿਹਾ ਕਿ ਭਾਰਤ ਨੇ ਰੂਸੀ ਫੌਜ ਵੱਲੋਂ ਆਪਣੇ ਨਾਗਰਿਕਾਂ ਦੀ ਹੋਰ ਭਰਤੀ ਨੂੰ ਰੋਕਣ ਦੀ ਵੀ ਮੰਗ ਕੀਤੀ ਹੈ।
ਨਾਮ ਪਰਮਿੰਦਰ ਕੌਰ ਆ, ਵਾਈਫ ਆਫ ਤੇਜਪਾਲ ਸਿੰਘ। ਮੇਰੇ ਹਸਬੈਂਡ ਦਸੰਬਰ ਦੇ ਵਿੱਚ 20 ਦਸੰਬਰ ਨੂੰ ਗਏ ਆ, ਥਾਈਲੈਂਡ ਗਏ ਉਹ 10-15 ਦਿਨ, ਉਹਨਾਂ ਨੂੰ ਕੁਛ ਕੰਮ ਹੀ, ਉਹਨਾਂ ਦੇ ਫਰੈਂਡ ਰਹਿੰਦੇ ਸੀ। ਉੱਥੋਂ ਅੱਗੇ 12 ਜਨਵਰੀ ਨੂੰ ਰਸ਼ੀਆ ਗਏ, ਮਾਸਕੋ ਸਿਟੀ, ਸਿੱਧੇ ਆਰਮੀ ਹੈੱਡਕੁਆਟਰ 'ਚ ਗਏ ਨੇ। 16 ਜਨਵਰੀ ਨੂੰ ਉਹਨਾਂ ਨੇ ਆਪਣੇ ਨਾਲ ਪਿਕਸ ਸ਼ੇਅਰ ਕੀਤੀਆਂ ਪਾ ਕੇ ਰਸ਼ੀਅਨ ਯੂਨੀਫਾਰਮ 'ਚ। ਆਰਮੀ ਜੁਆਇਨ ਕਰਨ ਤੋਂ ਬਾਅਦ 3 ਮਹੀਨੇ ਲਗਾਤਾਰ ਗੱਲ ਹੁੰਦੀ ਰਹੀ ਆ। 3 ਮਾਰਚ ਨੂੰ ਲਾਸਟ ਟਾਈਮ ਗੱਲ ਹੋਈ। 3 ਮਾਰਚ ਨੂੰ ਕਹਿੰਦੇ ਕਿ ਆਪਾਂ ਥੋੜ੍ਹੇ ਦਿਨ ਫੋਨ ਬੰਦ ਰਹੂਗਾ, ਪਰਮ ਹੋ ਸਕਦਾ ਮਹੀਨਾ ਵੀ ਬੰਦ ਰਹਿ ਸਕਦਾ ਵਾ। 3 ਮਾਰਚ ਤੋਂ ਬਾਅਦ ਗੱਲ ਨਹੀਂ ਹੋਈ। ਇੱਦਾਂ ਹੀ ਉਹਨਾਂ ਦੇ ਨੌਨ ਦੇ ਵਿੱਚ ਜਿਹੜੇ ਮੁੰਡੇ ਉਹਨਾਂ ਨਾਲ ਗੱਲ ਹੁੰਦੀ ਰਹੀ, ਉਹ ਝੂਠੇ ਦਿਲਾਸੇ ਦਿੰਦੇ, ਠੀਕ ਠਾਕ ਆ, ਸਭ ਕੁਛ ਠੀਕ ਠਾਕ ਆ। ਇੱਦਾਂ ਮੈਂ ਅੱਗੇ ਅੱਗੇ ਕਿਸੇ ਨੂੰ ਪੁੱਛ, ਕਿਸੇ ਨੂੰ ਪੁੱਛ, ਇੱਦਾਂ ਮੈਨੂੰ ਥੋੜ੍ਹਾ ਬਹੁਤ ਪਤਾ ਲੱਗਾ। ਫਿਰ ਤੋਂ ਬਾਅਦ 9 ਜੂਨ ਨੂੰ ਮੈਨੂੰ ਕਨਫਰਮ ਹੋਇਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ। ਉਹਨਾਂ ਨੇ ਕਾਲ ਕੀਤੀ ਆ, ਰਸ਼ੀਅਨ ਹੈੱਡਕੁਆਟਰ 'ਚੋਂ ਫੋਨ ਆਇਆ।
ਤੇ ਇਹਨਾਂ ਨੂੰ ਫੌਜ ਦਾ ਸ਼ੌਂਕ ਸੀ ਕਿ ਉਹ ਤਾਂ ਜ਼ਬਰਦਸਤੀ ਭਰਤੀ ਕਰਾਇਆ ਗਿਆ?
ਹਾਂਜੀ, ਇਹਨਾਂ ਨੂੰ ਸ਼ੌਂਕ ਸੀ, ਇੱਥੇ ਵੀ ਇਹ ਟਰਾਈ ਕਰਦੇ ਰਹਿੰਦੇ ਹੁੰਦੇ ਸੀ। ਇਹਨਾਂ ਦੀ ਉਮਰ 29 ਸਾਲ ਹੈ। 28 ਸਾਲ ਤੱਕ ਇਹਨਾਂ ਨੇ ਤਿੰਨ ਚਾਰ ਮਤਲਬ ਭਰਤੀਆਂ ਵੇਖੀਆਂ ਇੱਥੇ, ਆਰਮੀ ਦੇ ਵਿੱਚ ਵੀ ਦੇਖੀਆਂ, ਪੁਲਿਸ ਦੇ ਵਿੱਚ ਵੀ। ਲਾਸਟ ਦੇ ਵਿੱਚ ਜਦੋਂ ਮੈਰਿਟ 'ਚ ਨਾਂ ਨਹੀਂ ਸੀ ਆਉਂਦਾ ਹੁੰਦਾ, ਉਦੋਂ ਬੜੇ ਦੁਖੀ ਹੁੰਦੇ ਕਿ ਮੈਨੂੰ ਮਤਲਬ ਸਭ ਕੁਛ ਹੋਣ ਤੋਂ ਬਾਅਦ ਮੈਨੂੰ ਜੋਬ ਨਹੀਂ ਮਿਲਦੀ। ਫਿਰ ਉਹਨਾਂ ਦਾ ਥੋੜ੍ਹਾ ਝੁਕਾਅ ਹੋ ਗਿਆ ਕਿ ਮੈਂ ਬਾਹਰ ਜਾਵਾਂ।
ਤੇ ਹੁਣ ਕੀ ਕੀ ਕਿਸ ਤਰ੍ਹਾਂ ਕੀ ਸਮਝਦੇ ਹੋ ਕਿ ਜੋ ਭਾਣਾ ਵਾਪਰਿਆ ਕਿੰਨਾ ਦੁਖਦਾਈ, ਤੇ ਥੱਲੇ ਫਿਰ ਕੀ ਮੰਗ ਕਰਦੇ ਹੋ?
ਹਾਂਜੀ, ਮੇਰੀ ਇਹੀ ਮੰਗ ਵਾ ਕਿ ਜੇ ਉਹਨਾਂ ਦੀ ਡੈੱਡ ਬੋਡੀ ਹੈਗੀ ਹੈ, ਜਿੱਥੇ ਕਨਫਰਮ ਡੈਥ ਡੇਟ ਕਨਫਰਮ ਕੀਤੀ, ਡੈੱਡ ਬੋਡੀ ਦਾ ਕੁਛ ਨਹੀਂ ਪਤਾ, ਕਿ ਡੈੱਡ ਬੋਡੀ ਹੈਗੀ ਆ ਤੇ ਇੰਡੀਆ ਭੇਜੀ ਜਾਵੇ।
ਨਹੀਂ, ਘਰੋਂ ਟੂਰਿਸਟ ਵੀਜ਼ੇ ਤੇ ਗਏ ਸੀ?
ਹਾਂਜੀ, ਉਹ ਘਰੋਂ ਟੂਰਿਸਟ ਵੀਜ਼ੇ 'ਤੇ ਗਏ ਸੀ।
ਤੁਸੀਂ ਰੋਕਿਆ ਨਹੀਂ ਉਹਨਾਂ ਨੂੰ ਫਿਰ?
ਰੋਕਦੇ ਸੀ। ਇਹਨਾਂ ਦੇ ਬ੍ਰਦਰ ਸੀ 2019 ਦੇ ਵਿੱਚ, ਛੋਟੇ ਬ੍ਰਦਰ, ਉਹਨਾਂ ਦੀ ਵੀ ਡੈਥ ਹੋ ਗਈ। ਫੈਮਿਲੀ ਨਹੀਂ ਸੀ ਇਹ ਚੀਜ਼ ਚਾਹੁੰਦੀ ਕਿ ਇਹ ਬਾਹਰ ਜਾਣ, ਪਰ ਇੱਥੇ ਨਾ ਜੋਬ ਮਿਲਣ ਕਰਕੇ ਕਹਿੰਦੇ ਸਾਰੇ ਲੋਕ ਜਾਂਦੇ ਹੀ ਆ, ਮੈਂ ਵੀ ਚੱਲ ਜਾਂਦਾ ਬਾਹਰ। ਫੈਮਿਲੀ ਤੇ ਰੋਕਦੀ ਸੀ, ਮੈਂ ਵੀ ਰੋਕਦੀ ਸੀ, ਅਸੀਂ ਭੇਜਣਾ ਹੀ ਨਹੀਂ ਸੀ ਚਾਹੁੰਦੇ।
ਮੇਰਾ ਨਾਮ ਤੇ ਸਵਿੰਦਰ ਸਿੰਘ ਹੈ। ਤੇਜਪਾਲ ਸਿੰਘ ਮੇਰੇ ਭਤੀਜਾ ਸੀਗੇ। ਤੋਂ 20 ਜਨਵਰੀ ਨੂੰ ਇੱਥੋਂ ਟੂਰਿਸਟ ਵੀਜ਼ੇ ਤੇ ਬਾਹਰ ਗਏ ਸੀਗੇ ਰਸੀਆ, ਤੇ ਫਿਰ ਰਸੀਆ 'ਚ ਉਹਨਾਂ ਨੇ ਉੱਥੇ ਜੋ ਆਰਮੀ ਜਿਹੜੀ ਉਹਨਾਂ ਦੀ ਜੁਆਇਨ ਕੀਤੀ। ਆਰਮੀ ਜੁਆਇਨ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜਿਹੜਾ ਵਾ ਉਹ ਇਹਨਾਂ ਨੂੰ ਜਿੰਨੇ ਵੀ 25 ਦਿਨ ਦੀ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ। ਟ੍ਰੇਨਿੰਗ ਦੇਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਵਾ ਬਾਰਡਰ ਤੇ ਭੇਜ ਦਿੱਤਾ ਗਿਆ। 3 ਮਾਰਚ ਨੂੰ ਉਹ ਬਾਰਡਰ ਤੇ ਗਏ ਆ, ਤੇ ਬਾਰਡਰ ਤੇ ਜਾਣ ਤੋਂ ਪਹਿਲਾਂ ਉਹਨਾਂ ਨੇ ਸਾਡੇ ਨਾਲ ਫੋਨ ਤੇ ਕੰਟੈਕਟ ਕੀਤਾ ਤੇ ਕਹਿਣ ਲੱਗੇ ਕਿ ਮੈਂ ਹੁਣ ਤੁਹਾਡੇ ਨਾਲ ਗੱਲਬਾਤ ਨਹੀਂ ਹੋ ਸਕਦੀ ਕਿਉਂਕਿ ਮੈਂ ਹੁਣ ਬਾਰਡਰ ਜਾ ਰਿਹਾ ਵਾਂ ਤੇ ਮੇਰੀ ਜਿਹੜੀ ਆ ਡਿਊਟੀ ਬਾਰਡਰ ਤੇ ਲਾ ਦਿੱਤੀ ਹੈ, ਹੁਣ ਬਾਰਡਰ ਚੱਲੇ ਅਸੀਂ, ਜੰਗ ਦੇ ਮੈਦਾਨ ਵਿੱਚ ਆ, ਉੱਥੇ ਜੰਗ ਹੈ। ਅਸੀਂ ਉਹਨੂੰ ਫਿਰ ਉਸ ਤੋਂ ਬਾਅਦ ਸਾਡੀ ਕੋਈ ਕਾਲ ਨਹੀਂ ਹੋਈ, ਅਸੀਂ ਵੇਟ ਕਰਦੇ ਰਹੇ। 12 ਮਾਰਚ ਨੂੰ ਉਹਦੇ ਕੁਝ ਸਾਥੀ ਕੋਲੋਂ, ਦੋਸਤ ਕੋਲੋਂ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਆ। ਤੇ ਅਸੀਂ 12 ਮਾਰਚ ਤੱਕ ਵੇਟ ਕਰ, ਕੱਲ੍ਹ ਸਾਨੂੰ 6 9 9 9 ਤਰੀਕ ਨੂੰ ਪਤਾ ਲੱਗਾ ਸਾਨੂੰ, ਤੇ ਉਹਦੇ ਦੋਸਤ ਕੋਲ ਪਤਾ ਲੱਗਾ ਕਿ 12 ਮਾਰਚ ਨੂੰ ਉਹਦੀ ਡੈਥ ਹੋ ਚੁੱਕੀ ਹੈ।
ਪਰ ਸਰ, ਜਦੋਂ ਉਹ ਫੌਜ 'ਚ ਗਿਆ, ਤੁਸੀਂ ਰੋਕਿਆ ਨਹੀਂ ਉਹਨੂੰ?
ਸਰ, ਉਹਨੂੰ ਰੋਕਿਆ ਸੀਗਾ, ਪਰ ਉਹਨਾਂ ਨੇ ਕਿਹਾ ਕਿ ਮੇਰਾ ਇੱਕ ਜਨੂੰਨ ਹੈ ਮਨ ਦੇ ਵਿੱਚ ਕਿ ਮੈਂ ਸ਼ਹੀਦ ਹੋਣਾ ਚਾਹੁੰਦਾ। ਉਹ ਕਹਿੰਦਾ ਮੈਂ ਇੰਡੀਅਨ ਆਰਮੀ 'ਚ ਤੇ ਨਹੀਂ ਹੋ ਸਕਿਆ, ਮੇਰਾ ਜਨੂੰਨ ਹੈ ਕਿਤੇ ਬਾਹਰ ਜਾ ਕੇ ਸ਼ਹੀਦੀ ਪ੍ਰਾਪਤੀ ਕਰ ਲਾਂ ਜੀ।
ਤੇ ਇੱਥੇ ਫੌਜ 'ਚ ਟਰਾਈ ਕੀਤਾ ਸੀ ਉਹਨੇ?
ਹਾਂਜੀ, ਇੱਥੇ ਵੀ ਆਰਮੀ ਟਰਾਈ ਕੀਤਾ, ਇੱਥੇ ਪੁਲਿਸ 'ਚ ਸੀ, ਦਿੱਲੀ ਵਿੱਚ ਪੁਲਿਸ 'ਚ ਵੀ ਭਰਤੀ ਸੀਗੇ।
ਕਿੱਥੇ?
ਦਿੱਲੀ ਵਿੱਚ ਪੁਲਿਸ 'ਚ ਸੀ।
ਅੱਛਾ ਜੀ।
ਜੀ।
ਤੇ ਸਰ, ਇਹ ਕੀ ਜਦੋਂ ਤੁਸੀਂ ਉਹਨਾਂ ਨੇ ਕੀਤਾ, ਰੋਕਿਆ ਨਹੀਂ ਉਹਨਾਂ ਨੂੰ? ਉੱਥੇ ਹੋਰ ਕੀ ਗੱਲਬਾਤ ਕੀ ਕਰਦੇ ਰਹੇ?
ਨਹੀਂ, ਉਹਨਾਂ ਨੂੰ ਮਨਾ ਵੀ ਕੀਤਾ ਸੀਗਾ, ਪਰ ਉਹਦਾ ਮਨ ਹੀ ਇਦਾਂ ਦਾ ਬਣ ਗਿਆ ਸੀਗਾ ਕਿ ਮੈਂ ਇੱਕ ਸ਼ਹੀਦੀ ਹੀ ਪ੍ਰਾਪਤ ਕਰਨੀ ਹੈ।
ਕਦੋਂ ਜੁਆਇਨ ਕੀਤਾ ਸੀ ਉਹਨਾਂ ਨੇ?
ਉੱਥੇ ਜਾ ਕੇ ਉਹਨਾਂ ਨੇ 20 ਜਨਵਰੀ, 20 ਇੱਥੋਂ ਗਏ ਆ, 12, ਸੌਰੀ, 12 ਜਨਵਰੀ ਨੂੰ ਗਏ ਆ, 2-4 ਦਿਨ ਬਾਅਦ ਹੀ ਉਹਨਾਂ ਨੇ ਉੱਥੇ ਜੁਆਇਨ ਕਰ ਲਿਆ।
ਤੇ ਸਰ, ਉੱਥੇ ਹੋਰ ਵੀ ਪੰਜਾਬੀ ਨੌਜਵਾਨ ਹੈਗੇ ਉਹਨਾਂ ਦੇ ਨਾਲ?
ਹਾਂਜੀ, ਉੱਥੇ ਬਹੁਤ ਸਾਰੇ ਆਪਣੇ ਪੰਜਾਬੀ ਨੌਜਵਾਨ ਹੈਗੇ ਆ।
ਤੁਹਾਨੂੰ ਕਦੋਂ ਪਤਾ ਲੱਗਾ ਤੇ ਕਿਸ ਤਰੀਕੇ ਪਤਾ ਲੱਗਾ?
ਸਾਨੂੰ 9 ਤਰੀਕ ਨੂੰ ਪਤਾ ਲੱਗਾ।
ਕੋਈ ਫੋਨ ਆਇਆ ਸੀ ਉੱਥੋਂ ਜਾਂ ਤੁਸੀਂ ਸੰਪਰਕ?
ਅਸੀਂ ਸੰਪਰਕ ਕੀਤਾ ਕਿਉਂਕਿ ਸਾਡੇ 2 ਮਹੀਨੇ ਹੋ ਗਏ, ਸਾਡੇ ਕੋਈ ਗੱਲਬਾਤ ਨਹੀਂ ਹੁੰਦੀ ਪਈ, ਕੰਟੈਕਟ ਨਹੀਂ ਹੁੰਦਾ ਪਿਆ ਜੀ।
ਤਾਂ ਹੁਣ ਤੁਸੀਂ ਮ੍ਰਿਤਕ ਦੇਹ ਕੀ ਆ ਰਹੀ ਆ ਭਾਰਤ ਜਾਂ ਕੀ ਮੰਗ ਕਰਦੇ?
ਮੰਗ ਤਾਂ ਅਸੀਂ ਇਹ ਕਰਦੇ ਕਿ ਜੇ ਅਗਰ ਉਹਨਾਂ ਕੋਲ ਹੈ ਦੇਹ ਤਾਂ ਸਾਨੂੰ ਵਾਪਸ ਕੀਤੀ ਜਾਵੇ, ਨਹੀਂ ਤਾਂ ਪਰਿਵਾਰ ਨੂੰ ਜਿਹੜੀ ਸਹੂਲਤ ਹੈ ਉਹ ਦਿੱਤੀ ਜਾਵੇ ਪਰਿਵਾਰ ਨੂੰ, ਬੱਚਿਆਂ ਨੂੰ। ਦੇਖੋ, ਮੇਰਾ ਬ੍ਰਦਰ ਹੈ, ਉਹ ਵੀ ਬਜ਼ੁਰਗ ਨੇ, ਉਹਨਾਂ ਕੋਲ ਇੱਕ ਛੋਟੀ ਕਰਿਆਨੇ ਦੀ ਦੁਕਾਨ ਹੈ। ਮੇਰੇ ਭਾਬੀ ਜੀ ਉਹ ਵੀ ਬਜ਼ੁਰਗ ਨੇ, ਮੇਰੇ ਫਾਦਰ ਸਾਹਿਬ ਨੇ ਵੀ ਬਜ਼ੁਰਗ ਨੇ।
ਤੇ ਜਿਹੜੀ ਸਾਡੀ ਹੁਣ ਵਹੁਟੀ ਆ, ਨੂੰਹ ਸਾਡੀ ਆ, ਉਹਦੇ ਕੋਲ ਵੀ ਉਹਦਾ ਸਹਾਰਾ ਚਾਹੀਦਾ ਸਾਨੂੰ, ਕੋਈ ਕਾਰੋਬਾਰ ਉਹਦੀ। ਸੈਂਟਰ ਸਰਕਾਰ, ਗੌਰਮੈਂਟ ਪੰਜਾਬ ਸਰਕਾਰ ਵੱਲੋਂ ਵੀ ਮੰਗ ਆ ਕਿ ਉਹਨੂੰ ਕੋਈ ਜੌਬ ਦਿੱਤੀ ਜਾਵੇ। ਤੇ
ਇੱਥੇ ਕੀ ਕਾਰੋਬਾਰ ਕਰਦੇ ਸੀ?
ਇੱਥੇ ਦੱਸਿਆ ਸੀ ਨਾ ਤੁਹਾਨੂੰ, ਦਿੱਲੀ ਵਿੱਚ ਪੁਲਿਸ ਸੀਗੇ।
ਅੱਛਾ, ਤੇ ਇੱਥੇ ਉਹਨਾਂ ਦੀ ਵਾਈਫ, ਹੋਰ ਕੇ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਮੇਰੇ ਬ੍ਰਦਰ ਨੇ, ਮੇਰੀ ਭਾਬੀ ਜੀ ਹੈ, ਮੇਰੇ ਫਾਦਰ ਸਾਹਿਬ ਨੇ। ਜੀ।
ਤੇ ਉਹ ਮੈਰਿਡ ਸੀ?
ਹਾਂਜੀ, ਮੈਰਿਡ, ਦੋ ਬੱਚੇ ਨੇ। ਇੱਕ ਲੜਕਾ ਤੇਜ, ਸੌਰੀ, ਵਰਨ ਅਰਮਾਨਦੀਪ ਸਿੰਘ ਆ, ਉਹ ਲੜਕਾ 6 ਸਾਲ ਦਾ ਵਾ, ਲੜਕੀ ਜਿਹੜੀ ਆ 3 ਸਾਲ ਦੀ ਹੈ।
ਕੀ ਸਮਝਦੇ ਹੋ ਕਿੰਨਾ ਕੁ ਵੱਡਾ ਨੁਕਸਾਨ ਹੈ ਜੀ?
ਬਹੁਤ ਸਾਰਾ ਵੱਡਾ, ਪਰਿਵਾਰ ਨੂੰ ਤਾਂ ਬਹੁਤ ਸਾਰਾ ਵੱਡਾ ਨੁਕਸਾਨ ਹੈ, ਕਿਉਂਕਿ ਪਹਿਲਾ ਛੋਟਾ ਬ੍ਰਦਰ ਸੀਗਾ, ਉਹ ਵੀ ਡੈਥ ਹੋ ਗਈ ਆ ਤੇ ਹੁਣ ਇਹ ਵੀ ਉਹਦੇ ਅਟੈਕ ਆਇਆ ਸੀ, ਉਹ ਛੋਟਾ ਸੀ।
ਉਹ ਕਿਸ ਤਰ੍ਹਾਂ ਹੋਈ ਸੀ?
ਯੂਕਰੇਨ ਨਾਲ ਜਦੋਂ ਲੜਾਈ ਲੱਗੀ ਸੀ, ਉਦੋਂ ਜਿਹੜੀ ਭਰਤੀ ਖੁੱਲੀ ਸੀ, ਉਹਦੇ 'ਚ ਜਾ ਕੇ ਜੁਆਇਨ ਹੋਏ ਆ ਜਾਂ ਪਹਿਲਾਂ ਤੋਂ ਪੱਕੇ ਸੀ?
ਨਹੀਂ ਨਹੀਂ, ਉਹਦੇ ਚ ਜੁਆਇਨ ਹੋਏ।
ਨਹੀਂ, ਇਹ ਜੁਆਇਨ ਕਿਉਂ ਹੋਏ? ਘਰੋਂ ਟੂਰਿਸਟ ਵੀਜ਼ਾ ਤੇ ਗਏ ਸੀ?
ਹਾਂਜੀ, ਘਰੋਂ ਟੂਰਿਸਟ, ਪਰ ਉਧਰ ਜਾ ਕੇ ਜੁਆਇਨ ਹੋ ਗਏ।
ਅੱਛਾ, ਤੇ ਇਹਨਾਂ ਨੂੰ ਪਤਾ ਸੀ, ਘਰੋਂ ਮੰਨ ਕੇ ਗਏ ਸੀ ਕਿ ਆਪਾਂ ਜੁਆਇਨ ਹੋਣਾ ਉੱਥੇ?
ਹਾਂਜੀ, ਘਰੋਂ ਮੰਨ ਕੇ ਗਏ ਕਿ ਮੈਂ ਸ਼ਹੀਦੀ ਹੀ ਪ੍ਰਾਪਤ ਕਰਨਾ ਚਾਹੁੰਦਾ ਕੋਈ
ਤੇ ਪਹਿਲਾਂ ਕਿਸੇ ਹੋਰ ਕੰਟਰੀ ਗਏ ਆ ਪਹਿਲਾਂ ਕਦੇ?
ਪਹਿਲੇ ਬਹੁਤ ਸਾਰੀਆਂ ਕੰਟਰੀ 'ਚ ਰਹਿ ਕੇ ਵੀ ਆਏ ਆ।
ਕੀ ਕਰਦੇ ਰਹੇ ਉੱਥੇ?
ਉੱਥੇ ਪਹਿਲੇ ਸਾਈਪ੍ਰੈਸ 'ਚ ਸੀਗੇ। ਉੱਥੇ ਸਾਈਪ੍ਰੈਸ 'ਚ ਵੀ ਹੈ ਤੇ ਆਪਣਾ ਉਹ ਕਾਰੋਬਾਰ ਹੀ ਕਰਦੇ ਸੀਗੇ, ਕੋਈ ਛੋਟੇ ਮੋਟਾ ਕੰਮ ਹੀ।
ਤੇ ਰਸ਼ੀਆ ਘੁੰਮਣ ਵਾਸਤੇ ਗਏ ਸੀ?
ਨਹੀਂ, ਉਹ ਟੂਰ ਵੀਜ਼ੇ ਤੇ ਗਏ ਸੀਗੇ।
ਟੂਰਿਸਟ ਵੀਜ਼ੇ ਤੇ ਕੀ ਕਰਨ ਗਏ ਸੀ ਉੱਥੇ?
ਟੂਰਿਸਟ ਵੀਜ਼ੇ ਤੇ ਘੁੰਮਣ ਹੀ ਵਾਸਤੇ, ਚੱਲ ਮੰਨ ਲਓ ਜਿੱਦਾਂ ਵੀ ਜੇ, ਪਰ ਉਹਨਾਂ ਨੂੰ ਉੱਥੇ ਜਾ ਕੇ ਆਰਮੀ ਜੁਆਇਨ ਕਰ ਲਈ ਹੈ। ਹਾਂਜੀ।
ਕਿੰਨਾ ਵੱਡਾ, ਕੀ ਸਮਝਦੇ ਹੋ ਕਿ ਇਹ ਜੰਗ ਬੰਦ ਹੋਣੀ ਚਾਹੀਦੀ ਹੈ?
ਹਾਂਜੀ, ਇਹ ਤਾਂ ਬੰਦ ਹੋਣੀ ਚਾਹੀਦੀ। ਬਹੁਤ ਸਾਰੇ ਸਾਡੇ ਪੰਜਾਬੀ ਲੋਕ ਜਿਹੜੇ ਆ, ਇੰਡੀਅਨ ਲੋਕ ਜਿਹੜੇ ਫਸੇ ਆ ਉੱਥੇ, ਉਹਨਾਂ ਵਾਸਤੇ ਵੀ ਜਿਹੜੀ ਇਹ ਬਹੁਤ ਸਾਰੀ ਮੁਸੀਬਤ ਆ, ਇਹ ਜਿਹੜਾ ਬੰਦ ਹੋਣਾ ਚਾਹੀਦਾ। ਸਾਡੇ ਵੇਖੋ ਬਹੁਤ ਸਾਰੇ ਸਾਥੀ ਜਿਹੜੇ ਇੰਡੀਅਨ ਲੋਕ ਆ, ਉਹ ਫਸੇ ਪਏ ਆ ਉੱਥੇ, ਬਹੁਤ ਸਾਰੇ ਸ਼ਹੀਦ ਹੁੰਦੇ ਪਏ ਆ, ਪਰ ਇਹ ਗਲਤ ਹੈ ਜੀ, ਇਹ ਬੰਦ ਹੋਣੀ ਚਾਹੀਦੀ ਹੈ।
ਤੁਹਾਨੂੰ ਨੌ ਨੂੰ ਜਾਣਕਾਰੀ ਕਿਹਨੇ ਦਿੱਤੀ ਭਾਰਤ ਸਰਕਾਰ ਵੱਲੋਂ ਕਿ ਕੋਈ ਐਸੀ ਕਿ ਜਾਣਕਾਰੀ ਕਿਵੇਂ ਆਈ ਤੁਹਾਨੂੰ?
ਨਹੀਂ, ਸਾਨੂੰ ਉਹਦੇ ਦੋਸਤਾਂ ਤੋਂ ਪਤਾ ਚੱਲਿਆ।
ਦੋਸਤਾਂ ਤੋਂ। ਜੀ। ਇਸ ਮਾਮਲੇ 'ਚ ਭਾਰਤ ਸਰਕਾਰ ਦਾ ਕੋਈ ਬਿਆਨ ਆਇਆ ਤੇ?
ਨਹੀਂ, ਕੋਈ ਬਿਆਨ ਨਹੀਂ ਅਜੇ ਆਇਆ। ਕੋਈ ਸਾਡੇ ਭਾਰਤ ਸਰਕਾਰ ਨਾਲ ਕੋਈ ਅਜੇ ਮਿਲਾਪ ਨਹੀਂ ਹੋਇਆ, ਕੋਈ ਕੰਟੈਕਟ ਨਹੀਂ ਹੋਇਆ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਮੀਡੀਆ ਰਾਹੀਂ?
ਮੀਡੀਆ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਦੇਖੋ, ਸਾਡੇ ਜਿਹੜੇ ਬੱਚੇ ਆ, ਬੱਚਾ ਸ਼ਹੀਦੀ ਪਾਈ ਆ, ਉਹਦੀ ਜਿਹੜੀ ਸਹੂਲੀਅਤ ਉਹ ਮਿਲਣੀ ਚਾਹੀਦੀ ਸਾਨੂੰ।
Subscribe to One India channel and never miss an update.